ਇੱਕ ਵਾਰੀ ਦਸਨ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ ਜਿਹੜਾ ਕਿ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ ਇੱਕ ਦਿਨ ਗੁਰੂ ਦਾ ਉਹ ਸਿੱਖ ਪ੍ਰਚਾਰ ਕਰਦਿਆਂ ਕਰਦਿਆਂ ਕਾਫੀ ਦੂਰ ਦੇ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਸ ਮੁੜਦਿਆਂ-ਮੁੜਦਿਆਂ ਉਸ ਨੂੰ ਰਾਤ ਪੈ ਗਈ ਤਾਂ ਸਿੰਘ ਨੇ ਸੋਚਿਆ ਕਿ ਰਾਤ ਬਹੁਤ ਜ਼ਿਆਦਾ ਹੋ ਚੁੱਕੀ ਹੈ ਕਿਉਂ ਨਾ ਅੱਜ ਦੀ ਰਾਤ ਇਸ ਜੰਗਲ ਵਿੱਚ ਹੀ गुजार ਲਵਾਂ ਤੇ ਸਵੇਰ ਦੀ ਲੋ ਲੱਗਦੀ ਹੈ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਚੱਲੇ ਪਾ ਦੇਵਾਂਗਾ ਇਨਾ ਸੋਚ ਕੇ ਉਹ ਗੁਰੂ ਦਾ ਸਿੰਘ ਸਾਹਮਣੇ ਦਿਖਾਈ ਦੇ ਰਹੀ ਇੱਕ ਪੱਥਰ ਦੀ ਮੜੀ ਤੇ ਲੰਮਾ ਬਹਿ ਗਿਆ ਤੇ ਜਲਦੀ ਹੀ ਉਸ ਦੀ ਅੱਖ ਲੰਗ ਗਈ ਸਵੇਰੇ ਜਦੋਂ ਉਸ ਦੀ ਅੱਖ ਖੁੱਲੀ ਤਾਂ ਨਿਤਨੇਮ ਕਰਨ ਤੋਂ ਬਾਅਦ ਉਹ ਸਿੰਘ ਅਗਾਹ ਵੱਲ ਚੱਲੇ ਪਉਣ ਲੱਗਾ ਤਾਂ ਜਦ ਉਸ ਨੇ ਥੱਲੇ ਵਾਲੇ ਚਾਤੀ ਮਾਰੀ ਤਾਂ ਕੀ ਦੇਖਦਾ ਹੈ ਕਿ ਉਹ ਰਾਤ ਭਾਰ ਇੱਕ ਕਰੜੇ ਪੀਰ ਦੀ ਮੜੀ ਤੇ ਸੌਂਦਾ ਰਿਹਾ ਸੀ ਜਿਸ ਨੂੰ ਦੇਖ ਕੇ ਉਹ ਸਿੰਘ ਇੱਕ ਦਮ ਥੋੜਾ ਜਿਹਾ ਘਬਰਾ ਗਿਆ ਕਿਉਂਕਿ ਉਸ ਨੇ ਸੁਣਿਆ ਹੋਇਆ ਸੀ ਕਿ ਕਰੜਾ ਵੀਰ ਉਸ ਦੀ ਮਰੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਕੁੱਠਾ ਟੱਗ ਦਿੰਦਾ ਹੈ ਇਹ ਸੋਚਦਿਆਂ ਹੀ ਉਸ ਸਿੱਖ ਨੇ ਆਪਣੇ ਦੋਨੋਂ ਹੱਥ ਜੋੜੇ ਤੇ ਮਰੀ ਨੂੰ ਮੱਥਾ ਟੇਕਦਿਆਂ ਬੇਨਤੀ ਕੀਤੀ ਕਿ हे ਪੀਰ ਦੀ ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ ਕਿਉਂਕਿ ਮੇਰੇ ਕੋਲੋਂ ਇਹ ਗਲਤੀ ਅਣਜਾਣੇ ਵਿੱਚ ਹੋਈ ਹੈ ਬਸ ਇਨਾ ਕਹਿਣ ਦੀ ਧੀਰ ਹੋਈ ਤੇ ਪੀਰ ਨੇ ਉਸ ਸਿੱਖ ਨੂੰ ਕੁੱਠਾ ਟੱਗ ਦਿੱਤਾ ਜਿਸ ਤੋਂ ਬਾਅਦ ਉਸ ਸਿੱਖ ਨੇ ਬਥੇਰੇ ਹੱਥ ਪੈਰ ਜੋੜੇ ਤਰਲੇ ਮਿੰਦਾ ਕੀਤੀਆਂ ਪਰ ਉਸ ਪੀਰ ਨੇ ਉਸ ਦੀ ਇੱਕ ਨਾਂ ਸੁਣੀ ਤੇ ਉਸ ਨੂੰ ਪੁੱਠਾ ਹੀ ਡੰਗੀ ਰੱਖਿਆ ਲਾਗੇ ਦੇ ਪਿੰਡਾਂ ਵਿੱਚ ਇਹ ਖਬਰ ਅੱਗ ਵਾਂਗੂ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਡੰਗ ਦਿੱਤਾ ਹੈ ਤੇ ਇਹ ਖਬਰ ਮਿਲਦਿਆਂ ਹੀ ਪਿੰਡਾਂ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਸਿੰਘ ਦਾ ਗੁਰੂ ਇੰਨਾ ਮਹਾਨ ਸੰਤ ਸਪਈ ਹੋਵੇ ਉਸ ਨੂੰ ਕੋਈ ਪੀਰ ਕਿਵੇਂ ਡੰਗ ਸਕਦਾ ਹੈ ਹੁਣ ਤੱਕ ਸਿੰਘ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਉਸ ਨੇ ਪੀਰ ਸਾਹਮਣੇ ਸਿਰ ਝੁਕਾ ਕੇ ਕਿੱਡੀ ਵੱਡੀ ਗਲਤੀ ਕੀਤੀ ਹੈ ਸਿੰਘ ਨੇ ਆਪਣੇ ਮਨ ਹੀ ਮਨ ਦਸਮ ਬਾਸ਼ਾ ਜੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕੀਤੀ ਕਿ اے ਕਲਗੀਧਰ ਪਾਤਸ਼ਾਹ ਮੇਰੇ ਕੋਲੋਂ ਭੁੱਲ ਹੋ ਚੁੱਕੀ ਹੈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਅੱਗੇ ਮੱਥਾ ਟੇਕ ਦਿੱਤਾ ਹਾਂ ਕਿਰਪਾ ਕਰਕੇ ਮੇਰੀ ਬੋਲ ਬਖਸ਼ਾਓ ਤੇ ਆ ਕੇ ਮੈਨੂੰ ਇਸ ਪੀਰ ਤੋਂ ਬਚਾਓ ਕਲਗੀਧਰ ਪਾਤਸ਼ਾਹ ਇਹ ਸਭ ਦੇਖ ਰਹੇ ਸਨ ਤੇ ਜਿਵੇਂ ਹੀ ਉਹਨਾਂ ਦੇ ਸਿੰਘ ਨੇ ਉਹਨਾਂ ਨੂੰ ਯਾਦ ਕੀਤਾ ਤਾਂ ਗੁਰੂ ਸਾਹਿਬ ਜੀ ਤੁਰੰਤ ਘੋੜੇ ਤੇ ਸਵਾਰ ਹੋ ਕੇ ਉੱਥੇ ਆਣ ਪਹੁੰਚੇ ਤੇ ਜਾ ਕੇ ਪੀਰ ਨੂੰ ਕਿਹਾ ਇਹ ਹਾਂ ਭਾਈ ਤੂੰ ਸਾਡਾ ਸਿੰਘ ਪੁੱਠਾ ਕਿਉਂ ਡੰਗਿਆ ਹੋਇਆ ਹੈ ਤਾਂ ਪੀਰ ਨੇ ਆਪਣੇ ਦੋਨੋਂ ਹੱਥ ਛੋੜ ਕੇ ਤੇ ਸਿਰ ਚੁਕਾ ਕੇ ਗੁਰੂ ਜੀ ਨੂੰ ਆਖਿਆ ਕਿ ਮਹਾਰਾਜੀ ਇਹ ਹੁਣ ਤੁਹਾਡਾ ਸਿੰਘ ਨਹੀਂ ਰਿਹਾ ਕਿਉਂਕਿ ਜਦੋਂ ਤੱਕ ਇਹ ਤੁਹਾਡਾ ਸਿੰਘ ਸੀ ਉਦੋਂ ਤੱਕ ਮੈਂ ਇਸ ਦਾ ਵਾਰ ਵੀ ਵਿੰਗਾ ਨਹੀਂ ਕਰ ਪਾਇਆ ਸਾਰੀ ਰਾਤ ਇਹ ਮੇਰੇ ਉੱਪਰ ਸੌਂਦਾ ਰਿਹਾ ਵਾਰੇ ਉਸ ਵੇਲੇ ਇਹ ਆਪਜੀ ਦਾ ਸਿੰਘ ਸੀ ਮੇਰੀ ਕੁਝ ਹਿੰਮਤ ਹੀ ਨਾ ਹੋਈ ਇਸ ਨੂੰ ਕੁਝ ਕਰਨ ਦੀ ਪਰ ਜਦੋਂ ਇਸ ਨੇ ਮੇਰੇ ਸਾਹਮਣੇ ਆਪਣਾ ਸਿਰ ਹੀ ਚੁਗਾ ਦਿੱਤਾ ਤਾਂ ਇਹ ਹੁਣ ਮੇਰਾ ਹੈ ਹੁਣ ਮੈਂ ਭਾਵੇਂ ਇਸ ਨੂੰ ਪੁੱਠਾ ਲੰਕਾ ਦੇਵਾਂ ਤੇ ਭਾਵੇਂ ਇਸ ਨੂੰ ਜ਼ਮੀਨ ਵਿੱਚ ਗੜ ਦੇਵਾਂ ਤਦ ਕਲਗੀਆਂ ਵਾਲੇ ਬਾਦਸ਼ਾਹ ਨੇ ਉੱਥੇ ਮੌਜੂਦ ਸਾਰੀ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਉਸ ਇੱਕਮਕਾਰ ਦਾ ਨਾਮ ਜਪੋ ਤੇ ਬਾਣੀ ਪੜੋ ਉਹ ਆਪੇ ਤੁਹਾਡੇ ਅੰਗ ਸੰਗ ਸਹਾਇੀ ਹੋਣਗੇ ਤੇ ਤੁਹਾਨੂੰ ਪਾਰ ਲਗਾਉਣਗੇ ਜਗਾ ਜਗਾ ਤੇ ਮਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ ਦੇ ਪ੍ਰਸਾਦ ਕਰੋ ਗੁਰੂ ਸਾਹਿਬ ਜੀ ਨੇ ਉਸ ਸਿੰਘ ਨੂੰ ਕਿਹਾ ਕਿ ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਅਕਾਲ ਪੁਰਖ ਨੂੰ ਯਾਦ ਕਰੋ ਤਾਂ ਗੁਰੂ ਨਾਨਕ ਦੇਵ ਜੀ ਆਪੇ ਭਲੀ ਕਰਨਗੇ ਤਾਂ ਸਿੰਘ ਨੇ ਇਦਾ ਹੀ ਕੀਤਾ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਥੱਲੇ ਆ ਗਿਆ ਕਰੜੇ ਪੀਰ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜੀ ਮੈਂ ਕਈ ਸੌ ਸਾਲਾਂ ਤੋਂ ਆਪਦਾ ਇੰਤਜ਼ਾਰ ਕਰ ਰਿਹਾ ਸੀ ਮੈਂ ਆਪਣੀ ਵੇਲੇ ਦਾ بڑا ਕਰਾਮਾਤੀ ਪੀਂਸੀ ਪਰ ਮੈਨੂੰ ਹੰਕਾਰ ਆ ਗਿਆ ਤੇ ਮੈਂ ਭੁਲੇ ਵਾਲੇ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਦੇ ਨਾਲ ਧੋਖੀ ਕਰਨ ਲੱਗ ਪਿਆ ਸਾਂ ਫਿਰ ਇੱਕ ਦਿਨ ਇੱਕ ਰੱਬ ਦਾ ਸੱਚਾ ਪੀਰ ਇੱਥੇ ਆਇਆ ਤੇ ਮੈਂ ਉਸ ਦਾ ਵੀ ਬਹੁਤ ਨਰਾਦਰ ਕੀਤਾ ਜਿਸ ਤੋਂ ਬਾਅਦ ਉਸ ਰੱਬ ਦੇ ਬੰਦੇ ਨੇ ਮੈਨੂੰ ਸ਼ਰਾਬ ਦੇ ਦਿੱਤਾ ਕਿ ਤੂੰ ਤੁਰੰਤ ਹੀ ਪੱਥਰ ਦੀ ਮੜੀ ਦੇ ਵਿੱਚ ਬਦਲ ਜਾਵੇਂ ਉਹ ਫਕੀਰ ਸੱਚਾ ਬੰਦਾ ਸੀ ਦੇ ਉਸਦੇ ਬੋਲ ਕਬੂਲ ਹੋ ਗਏ ਤੇ ਮੈਂ ਉਸੇ ਵੇਲੇ ਪੱਥਰ ਦੀ ਮੜੀ ਵਿੱਚ ਸਮਾ ਗਿਆ ਤੇ ਉਸ ਫਕੀਰ ਨੂੰ ਪੁੱਛਿਆ ਕਿ ਹੁਣ ਮੇਰੀ ਖਲਾਸੀ ਕਿੰਨਾ ਹੋਵੇਗੀ ਤਦ ਉਸ ਫਕੀਰ ਨੇ ਮੈਨੂੰ ਦੱਸਿਆ ਕਿ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ 10ਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਤੇਰੀ ਖਲਾਸੀ ਹੋਵੇਗੀ اے ਪੀਰਾਂ ਦੇ ਪੀਰ ਧੰਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਉੱਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ ਤਾਂ ਗੁਰੂ ਜੀ ਫਰਮਾਇਆ ਕਿ ਤੂੰ ਆਪਣੀਆਂ ਕਰਾ ਮਾਤਾ ਦੇ ਨਾਲ ਦੀਨ ਦੁਖੀਆਂ ਨੂੰ ਬਹੁਤ ਤੰਕੀਤਾ ਸੀ ਜਿਸ ਦੀ ਸਜ਼ਾ ਤੈਨੂੰ ਇਸੇ ਜਨਮ ਵਿੱਚ ਮਿਲ ਗਈ ਹੈ ਹੁਣ ਤੂੰ ਸੱਚੇ ਦਿਲੋਂ ਉਸ ਅਕਾਲ ਪੁਰਖ ਅਗੇ ਆਪਣੇ ਗੁਨਾਹਾਂ ਦੀ ਤੌਬਾ ਕਰ ਅਕਾਲ ਪੁਰਖ ਆਪੇ ਬਖਸ਼ਣਗੇ ਪੀਰ ਨੇ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ ਇਦਾਂ ਹੀ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸਦੀ ਝੁਮੀ ਕੱਟੀ ਗਈ ਗੁਰੂ ਪਿਆਰੀ ਸਾਹਿਬ